ਦੇਖੋ, ਐਡਾ ਬੜਾ ਪ੍ਰਸੰਗ ਪੰਡਤ ਦੇ ਖਿਲਾਫ ਕਿਤੇ ਵੀ ਨਹੀਂ ਹੈ ਹੋਰ ਨਾ ਕੀਤਾ ਜਾ ਸਕਦਾ ਸੀ, ਕਿਉਂਕਿ ਉਹ ਜਿਹੜੇ ਪਿਛਲੇ ਵਿਸ਼ੇ ਆਏ ਨੇ, 24 ਅਵਤਾਰ ਨੇ ਚਾਹੇ, ਉਹ ਉੱਥੇ ਨਹੀਂ ਤੁਸੀਂ ਅਨਨੈਸੈਸਰੀ ਗੱਲ ਕਰ ਸਕਦੇ। ਉਹ ਗ੍ਰੰਥਾਂ ਜਿਵੇਂ ਲਿਖੇ ਹੋਏ ਨੇ, ਟੂ the point, ਉੱਥੇ ਉਵੇਂ ਹੀ ਕਰਨਾ ਪੈਣਾ। ਜੋ ਕੁਝ ਉਹਨਾਂ ਨੇ ਆਪਣੇ ਕੋਲੋਂ ਕਹਿਣਾ ਸੀ ਉਹ ਸਿਰਫ ਤ੍ਰਿਆ ਚਰਿੱਤਰ ਕਹਿ ਸਕਦੇ ਸੀ। ਜਿੱਥੇ ਪਰਮੇਸ਼ਰ ਦੀ ਬੜੀ ਉਸਤਤੀ ਕੀਤੀ ਹੈ ਜਾਂ Gurbani ਅਨੁਸਾਰ ਰਚਨਾਵਾਂ ਨੇ ਜਿਹੜੀਆਂ, ਅਕਾਲ ਉਸਤਤ ਹੋਈ, ਜਾਪ ਸਾਹਿਬ ਹੋਇਆ, ਬਚਿੱਤਰ ਨਾਟਕ ਦੇ ਮੂਹਰੇ ਮੂਹਰੇ ਦਾ ਹਿੱਸਾ ਹੋਇਆ, ਪਿੱਛੇ ਬਚਿੱਤਰ ਨਾਟਕ ਦੇ ਕਹਾਣੀ ਹੈ ਸਾਖੀ, ਜਾਂ 33 ਸਵਈਏ ਵਗੈਰਾ ਹੋਏ, ਚੰਡੀ ਚਰਿੱਤਰ ਹੋਏ, ਚੰਡੀ ਦੀ ਵਾਰ ਹੋਈ, ਉੱਥੇ ਨਹੀਂ ਤੁਸੀਂ ਇਹ ਗੱਲ ਕਹਿ ਸਕਦੇ, ਉੱਥੇ ਨਹੀਂ ਕਹੀ ਜਾ ਸਕਦੀ ਸੀ ਇਹ ਗੱਲ।
33 ਸਵਈਏ ਹੋਏ।
ਸਿੱਖਿਆ ਅਸਲ 'ਚ ਚੰਡੀ ਚਰਿੱਤਰਾਂ 'ਚ ਜਿੰਨੀ ਹੈ, ਉਹ ਤਾਂ ਇਹ ਸਾਬਤ ਕੀਤਾ ਆਪਣੇ ਐਂਗਲ ਤੋਂ, ਗਿਆਨ ਦ੍ਰਿੜ ਕਰਾਇਆ, ਉੱਥੇ ਤਾਂ ਸਹੀ ਮਾਰਗ ਦ੍ਰਿੜ ਕਰਾਇਆ। ਜੇ ਅਸੀਂ ਆਦਿ Guru Granth Sahib ਨੂੰ ਨਾ ਵੀ ਪੜ੍ਹੀਏ ਤਾਂ ਵੀ ਸਰਜੂਗਾ ਇਹਦੇ ਨਾਲ, ਇਕੱਲੇ ਨਾਲ ਅਕਾਲ ਉਸਤਤ ਦੇ ਵਿੱਚੋਂ ਇਕੱਲੇ ਨਾਲੇ ਸਰਜੂਗਾ। ਕਿਉਂਕਿ ਕਬੀਰ ਦੀ ਬਾਣੀ ਕਿੰਨੀ ਹੈ, ਕਿੰਨੀ ਕੁ ਕਬੀਰ ਦੀ ਬਾਣੀ ਕੱਲੀ ਨਾਲੇ ਸਰ ਗਿਆ ਲੋਕਾਂ ਦਾ, ਸਰਦਾ ਰਿਹਾ। ਭਗਤ ਕਿੰਨੇ ਪੈਦਾ ਹੋਏ ਨੇ ਉਦੋਂ? ਰਾਮਾਨੰਦ ਦੀ ਇੱਕ ਸ਼ਬਦ ਆਇਆ, ਰਾਮਾਨੰਦ ਨੂੰ ਕਿੱਥੋਂ ਪਤਾ ਲੱਗਿਆ? ਕਬੀਰ ਤੋਂ। ਬਾਕੀ ਬਾਣੀ ਦਾ ਜਿਹੜਾ ਖੁਲਾਸਾ ਕੀਤਾ ਉਹ ਇਸ ਕਰਕੇ ਕੀਤਾ ਕਿ ਇਹ ਬਾਣੀ ਪਤਾ ਲੱਗੇ ਵੀ ਸਾਡੇ ਅਰਥ ਠੀਕ ਨੇ, ਅਰਥਾਂ ਦੇ ਅਨਰਥ ਕਰਨ ਵਾਲਿਆਂ ਨੂੰ ਰੋਕਣ ਵਾਸਤੇ ਬਾਕੀ ਵਿਆਖਿਆ ਜਿਹੜੀ ਕੀਤੀ ਹੈ ਪਿੱਛੋਂ ਕਬੀਰ ਦੀ ਬਾਣੀ ਦੀ, ਗੁਰੂ ਘਰ ਜਿਹੜੀ ਵਿਆਖਿਆ ਹੋਈ ਹੈ, ਉਹ ਅਰਥਾਂ ਦੇ ਅਨਰਥ ਕਰਨ ਨੂੰ ਅਸੀਂ ਜਿਸ ਦਾ ਅਰਥ ਕਰਦੇ ਹਾਂ, ਖੋਜਦੇ ਹਾਂ, ਜੇ ਕਿਸੇ ਖੋਜਣੇ ਪੈ ਜਾਣ ਕਿਸੇ ਵੇਲੇ, ਜਿਵੇਂ ਸਾਨੂੰ ਹੁਣ ਪੈ ਰਹੇ ਨੇ, ਜਿਹੜਾ ਚਰਚ ਇਹ ਹੋਣਾ ਗਲਤ ਖੋਜ ਵਾਲੇ ਦਾ, ਠੀਕ ਖੋਜ ਵਾਲੇ ਦਾ ਨਿਰਣਾ Gurbani ਉਹ ਕਰ ਦਿੰਦੀ ਹੈ ਵੀ ਆਹ ਪੰਕਤੀ ਦੇ ਅਰਥ ਨਹੀਂ ਹੋ ਸਕਦੇ, ਇਹੀ ਹੋਣਗੇ। ਇੰਨਾ ਸਾਡੇ ਕੋਲ ਹੁਣ ਵਿਸਥਾਰ Gurbani ਦਾ ਵਿਸਥਾਰ ਹੈ। Gurbani ਦੱਸ ਦਿੰਦੀ ਹੈ ਵੀ ਪੰਕਤੀ ਦੇ ਅਰਥ ਗਲਤ ਨੇ ਜਾਂ ਠੀਕ ਨੇ। ਇੰਨਾ ਵਿਸਥਾਰ ਤਾਂ ਕਰਨਾ ਪਿਆ। ਜੇ ਕਿਤੇ ਝਗੜਾ ਹੋ ਜਾਏ ਕਿਸੇ ਪੰਕਤੀ ਦਾ, ਕਬੀਰ ਦੀ ਬਾਣੀ ਦਾ, ਵੀ ਉਹ ਕੀ ਕਹਿਣਾ ਚਾਹੁੰਦਾ ਸੀ ਇੱਥੇ, ਭਾਵਨਾ ਉਹਦੀ, ਕਿਉਂਕਿ ਗੱਲ ਬੁੱਝਣ ਵਾਲੀ ਹੈ ਕਿ ਕਬੀਰ ਦਾ ਕਹਿਣ ਦਾ ਤੇ ਭਾਵ ਕੀ ਸੀ ਜਾਂ ਫਰੀਦ ਦਾ ਭਾਵ ਕੀ ਸੀ ਜਾਂ ਕਿਸੇ ਹੋਰ ਜਿਹੜੇ ਭਗਤ ਨੇ ਉਹਦਾ ਭਾਵ ਕੀ ਸੀ ਗੱਲ ਕਹਿਣ ਦਾ, ਉਹ Gurbani ਸਾਬਤ ਕਰ ਦਿੰਦੀ ਹੈ ਪਿੱਛੋਂ।
ਗਿਆਨ ਚਰਚਾ ਦੇ ਵਿੱਚ ਸਾਨੂੰ ਕੋਈ ਹਰਾ ਨਹੀਂ ਸਕਦਾ। ਭਗਤਾਂ ਦੀ ਬਾਣੀ ਨੂੰ ਲੈ ਕੇ ਵੀ ਇਹ ਅਰਥਾਂ ਦੇ ਅਨਰਥ ਨਹੀਂ ਕੋਈ ਕਰ ਸਕਦਾ। ਜੇ ਕੋਈ ਹੈਗਾ ਤਾਂ ਆ ਜਾਵੇ, ਆਉਂਦੇ ਹੀ ਨੇ ਹੁਣ ਸਾਰੇ, ਮੂੰਹ ਭਰ ਜਾਂਦੇ ਨਹੀਂ, ਮੂੰਹ ਭਰ ਗਏ ਹੋਏ ਨੇ ਸਾਰੇ, ਬੋਲਦਾ ਕਾਹਦੇ ਨਹੀਂ ਕੋਈ। ਹਾਲਾਂਕਿ ਬਹੁਤ ਸਾਰੀਆਂ ਇੱਥੇ ਮਿਸਪ੍ਰਿੰਟ ਵੀ ਹੋਏ ਹੋਏ ਨੇ, ਲੇਕਿਨ ਉਹ ਬਹੁਤ ਬੜੀ ਗੱਲ ਨਹੀਂ ਹੈ। ਜਦੋਂ ਵਿਚਾਰਧਾਰਾ ਸਮਝ ਆ ਗਈ, ਉਹ ਸ਼ੁੱਧੀਕਰਨ ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਲਗਾ ਮਾਤਰਾ ਨੂੰ ਸ਼ੁੱਧ ਕਰ ਲੈਣਾ, ਜਾਂ ਕੋਈ ਮਿਸਪ੍ਰਿੰਟ ਹੋਇਆ ਹੋਇਆ, ਕੋਈ ਸ਼ਬਦ ਅੱਖਰ ਵਾਧਾ ਘਾਟਾ ਹੋਇਆ ਹੋਇਆ, ਉਹ ਕੋਈ ਖਾਸ ਗੱਲ ਨਹੀਂ ਹੈਗੀ ਬਹੁਤੀ ਬੜੀ। ਸਵਾਲ ਇਹ ਹੈ ਕਿ ਸਾਰੀ ਥਿਊਰੀ ਕੀ ਹੈ, ਥਿਊਰੀ ਹੈ ਕੀ? ਜਦ ਥਿਊਰੀ ਸਮਝ ਆ ਗਈ ਸਾਰੀ, ਮਾਰਗ ਦਰਸ਼ਨ ਹੋ ਗਿਆ, ਮਾਰਗ ਸਮਝ ਆ ਗਿਆ ਵੀ ਗੱਲ ਹੈ ਕੀ, ਰਾਜਾ ਰਾਮ ਕੀ ਕਹਾਣੀ ਸਮਝ ਆ ਗਈ, ਬਾਕੀ ਭਾਸ਼ਾ ਨੂੰ ਕੋਈ ਠੀਕ ਕਰਨਾ ਬਹੁਤੀ ਬੜੀ ਗੱਲ ਨਹੀਂ ਹੈ।
ਤੁਮ ਜਗ ਮਹਿ ਤਿਆਗ।
ਹੁਣ ਉਹ ਭਾਸ਼ਾ ਨੂੰ ਠੀਕ ਕਰਨਾ ਇੱਥੇ ਤਾਂ ਵੱਡੀ ਗੱਲ ਸੀ। ਇਹਦੀ ਸਪੋਰਟ 'ਚ ਇਹ ਭਾਸ਼ਾ ਦਸਮ ਪਾਤਸ਼ਾਹ ਨੇ ਪੂਰੇ ਦਾ ਪੂਰਾ ਹੀ ਬ੍ਰਹਮ ਗਿਆਨ ਲਿਖਤਾ, ਜਿਵੇਂ ਕਬੀਰ ਨੇ ਲਿਖਿਆ ਸੀ। ਜੇ ਉਹਨੂੰ ਸਾਰੇ ਨੂੰ ਵੀ ਛੱਡ ਦਈਏ, ਇਹਦੇ ਵਿੱਚ ਹੀ ਇਕੱਲੇ 'ਚ ਸਭ ਕੁਝ ਹੈ। ਜਾਂ ਕੋਈ ਦੱਸੇ ਵੀ ਇੱਥੇ ਕੀ ਨਹੀਂ ਹੈ, ਕੋਈ ਦੱਸੇ ਕੀ ਨਹੀਂ ਹੈ, ਉਹ ਤਾਂ ਸਾਡੇ ਕੋਲ ਹੈ। ਉਹ ਸਾਰਾ ਆਧਾਰਿਤ Gurbani ਤੇ। ਇਹ ਕੋਈ ਦੱਸੇ ਵੀ ਕੀ ਨਹੀਂ, ਕਿੱਥੋਂ ਗਲਤ ਹੈ, ਕੋਈ ਸਾਬਤ ਵੀ ਕਰੇ ਕੋਈ। ਤ੍ਰਿਆ ਚਰਿੱਤਰ ਤਰੀਕਾ ਹੋਰ ਕਿਸਮ ਦਾ, ਉੱਥੇ ਵੀ ਕਿਹਾ ਹੋਇਆ, ਉੱਥੇ ਵੀ ਬਹੁਤ ਕੁਝ ਕਿਹਾ ਹੋਇਆ, ਉੱਥੇ ਬਚ ਕੇ ਕਿਹਾ ਹੋਇਆ, ਬਾਅਦ ਵਿੱਚ ਕਿਹਾ ਹੋਇਆ, ਉੱਥੇ ਬਚ ਕੇ ਕਿਹਾ ਹੋਇਆ। ਬਸ ਉੱਥੇ ਜ਼ਿਆਦਾ ਸ਼ਰਧਾ ਰੱਖਣ ਦੀ ਲੋੜ ਹੈ ਸਾਨੂੰ, ਇਹਦੇ ਤੇ ਸ਼ਰਧਾ ਦੀ ਲੋੜ ਨਹੀਂ। ਇੱਥੇ ਭਰੋਸਾ ਕੰਮ ਕਰਦਾ, ਇਹਦੇ ਤੇ ਭਰੋਸਾ, ਇਹ ਭਰੋਸਾ ਆਪਣੇ ਆਪ ਤੇ ਕਰਾ ਦਿੰਦਾ। ਬਾਣੀ ਤੇ ਭਰੋਸਾ ਕਰਨਾ ਪੈਂਦਾ ਹੈ, ਕਰਵਾ ਦਿੰਦਾ ਭਰੋਸਾ। ਐਵੇਂ ਨਹੀਂ ਪਿੱਛੋਂ ਖੋਪੜੀਆਂ ਲਵਾਤੀਆਂ। ਦਸਮ ਪਾਤਸ਼ਾਹ ਦੇ ਬਾਅਦ ਵੀ ਹੁਣ ਤੱਕ ਵੀ ਉਹਦੇ ਨਾਂ ਤੇ ਹੀ ਸ਼ਹੀਦ ਹੋਈ ਜਾਂਦੇ ਨੇ। ਇਹ ਗੱਲ ਹੋਰ ਹੈ, ਉਹ ਗੱਲ ਹੋਰ। ਇਹਦਾ ਜ਼ਿਆਦਾ ਖਤਰਾ ਸੀ। ਇਹ ਤਰੀਕਾ ਕਿਰਪਾ ਰਾਮ ਨੇ ਕਿਹਾ ਵੀ ਆ ਆਪਾਂ ਵਰਤੀਏ, ਉਹ ਬਹੁਤ ਕੁਝ ਹੋਇਆ ਹੈ ਉੱਥੇ। ਉਦੋਂ ਜ਼ਿਆਦਾ ਉਹ ਉਹਦੇ ਵਿੱਚ ਲੋੜ ਨਹੀਂ ਸੀ ਉੱਥੇ ਹੁਣ ਵਿਆਖਿਆ ਦੀ। ਇਹਨਾਂ ਕੋਲ ਸੀ ਭੰਡਾਰ, ਇਹਨਾਂ ਨੇ ਕਿਹਾ ਨਵੇਂ ਸਿਰੇ ਤੇ ਪੈਰਲਲ ਹੋਰ ਗੱਲ ਕਰ ਦੋ। ਫਿਰ ਜੇ Khalsa ਪੰਥ ਚਲਾਉਣਾ, ਉਹ ਪੰਥ ਨੇ ਕਰਨਾ ਕੀ ਹੈ?
ਜੇ Khalsa ਪੰਥ ਚਲਾਉਣਾ ਹੈ, ਉਹਨੇ ਕਰਨਾ ਕੀ ਹੈ, ਉਹਨੂੰ ਡਾਇਰੈਕਸ਼ਨ ਕੀ ਹੈ? ਆਹ ਡਾਇਰੈਕਸ਼ਨ ਹੈ, ਖਾਲਸੇ ਪੰਥ ਦਾ ਗ੍ਰੰਥ ਹੈ, ਸਿੱਖਾਂ ਦਾ ਨਹੀਂ ਹੈਗਾ, ਸਿੱਖਾਂ ਦਾ ਆਦ ਹੈ। ਜਿਹੜਾ ਪੰਥ ਹੈ, ਜਿਹੜਾ ਸਤਿਗੁਰ ਪੂਰਾ Khalsa, ਉਹਦਾ ਗ੍ਰੰਥ ਹੈ ਇਹ। ਅਸੀਂ ਇਹਦੇ ਅਨੁਸਾਰ ਸਿੱਖਿਆ ਦੇਣੀ ਹੈ, ਇਹਦੇ ਅਨੁਸਾਰ ਇਹ ਸਿੱਖਿਆ ਦੇਣੀ ਹੈ, ਇਹਦੇ ਅਨੁਸਾਰ ਅਸੀਂ ਜੋ ਕੰਮ ਕਰਨਾ ਕਰਨਾ। ਅਸੀਂ ਪੋਜੀਸ਼ਨ ਇਹ ਸਾਡੀ ਪੋਜੀਸ਼ਨ ਦਾ ਇਹ ਹੈ ਸਭ ਕੁਝ। ਅਸੀਂ ਇਹਦੀ ਓਟ ਲੈ ਕੇ ਪੋਜੀਸ਼ਨ ਲੈਣੀ ਹੈ, ਉਹ ਇਹਦੇ ਤੇ ਹੀ ਚਰਚਾ ਕਰਨੀ ਹੈ, ਇਹਦੇ ਉੱਤੇ, ਇਹਦੇ ਨਾਲ ਅਸੀਂ ਸਾਰੀ ਲੜਾਈ ਜਿੱਤ ਲੈਣੀ ਹੈ, ਇਹਦੇ ਨਾਲ ਹੀ ਮਨ ਜਿੱਤਿਆ ਜਾਣਾ, ਇਹਦੇ ਨਾਲ ਹਰੇਕ ਧਰਮ ਨਾਲ ਅਸੀਂ ਚਰਚਾ ਕਰ ਲੈਣੀ ਹੈ। ਕਿਹੜੀ ਮੱਤ ਹੈ ਜਿਹੜੀ Guru Granth Sahib 'ਚ ਹੈ, ਇੱਥੇ ਹੈ ਨਹੀਂ ਜਿਹਦੇ ਖਿਲਾਫ? ਇੱਥੇ ਤਾਂ ਡੀਪਲੀ ਹੈ, ਦੱਤਾਤਰੈ ਇੱਥੇ ਹੈ, ਉੱਥੇ ਕਿੱਥੇ ਹੈ ਦੱਤਾਤਰੈ?
ਗੱਲੇ ਨਹੀਂ ਇੱਥੇ ਪੂਰੇ ਖੁਲਾਸੇ ਨਾਲ ਉਹਦੀ ਕਹਾਣੀ ਹੈ ਪੂਰੀ।
ਉੱਥੇ ਕਿੱਥੇ ਹੈ?
ਪਾਰਸਨਾਥ ਦੀ ਹੈ।
ਉੱਥੇ ਸਰੇਵੜਿਆਂ ਦੀ ਗੱਲ ਜ਼ਰੂਰ ਕੀਤੀ ਹੋਈ ਹੈ, ਪਰ ਕਿੱਥੋਂ ਜੰਮੇ, ਕਿੱਥੋਂ ਪੈਦਾ ਹੋਏ, ਕੀ ਗੱਲ ਹੈ, ਉੱਥੇ ਕੀ ਪਤਾ। ਇੱਥੇ ਜੜ ਤੋਂ ਗੱਲ ਚੱਕੀ ਹੋਈ ਹੈ, ਥੱਲੇ ਜੜਾਂ ਤੋਂ ਲਿਆਂਦਾ ਸਾਰਾ ਦਿਖਾਤਾ, ਉਹ ਧਰਮ ਨੂੰ ਜੜਾਂ ਤੱਕ ਦਿਖਾਤਾ। ਉਹ ਆਦਮੀ ਸਾਨੂੰ ਵਿਗੜਿਆ ਹੋਇਆ ਰੂਪ ਦਿਖਾਇਆ ਕਿਸੇ ਧਰਮ ਦਾ, ਇਸ ਵੇਲੇ ਵਿਗੜਿਆ ਹੋਇਆ ਰੂਪ ਹੈ, ਉਹਨੂੰ ਸੰਸ਼ੋਧਨ ਕੀ ਕਰਨਾ ਹੈ, ਕੀ ਵਿਗੜਿਆ ਹੋਇਆ, ਕੀ ਚਾਹੀਦਾ, ਉੱਥੇ ਇੰਨੀ ਉਹ ਗੱਲ ਹੈ। ਇਹ ਤਾਂ ਥੱਲਿਓਂ ਦੱਸਤਾ ਵੀ ਆਹ ਸੀਗਾ ਸ਼ੁਰੂ 'ਚ, ਅੱਜ ਕੀ ਹੈ, ਅੱਜ ਸਾਡੇ ਸਾਹਮਣੇ, ਅੱਜ ਉਹ ਹੈ ਉਹ ਤਾਂ ਸਾਡੇ ਸਾਹਮਣੇ ਹੀ ਹੈ। ਸੰਨਿਆਸੀ ਨੇ, ਉਦਾਸੀ ਨੇ, ਸੰਨਿਆਸੀ ਨੇ ਉਦਾਸੀ ਤਾਂ ਛੱਡੋ, ਸੰਨਿਆਸੀ ਨੇ, ਇਹ ਦੂਏ ਨਾਥ ਨੇ, ਜੋਗੀ ਨੇ, ਪਿੱਛੋਂ ਕਿੱਥੋਂ ਆਏ ਨੇ, ਅੱਜ ਕੀ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀ ਕਹਾਣੀ ਅਸੀਂ ਸਮਝਾਵਾਂਗੇ ਉਹਨਾਂ ਦੇ ਗ੍ਰੰਥਾਂ ਚੋਂ ਹੀ ਵੀ ਭਾਈ ਤੁਹਾਡੇ ਤਾਂ ਆਹ ਕਰਦੇ ਆਏ ਨੇ, ਤੁਸੀਂ ਕੀ ਕਰਦੇ ਹੋ ਅੱਜ, ਤਾਂ Sikhi ਚਾਹੁਣਗੇ। ਉੱਥੇ ਸਿਰਫ ਨਿੰਦਿਆ ਆਦ ਦੇ ਵਿੱਚ ਉਹਨਾਂ ਦੀ, ਆਹ ਚ ਨਿੰਦਿਆ ਹੀ ਹੈ। ਉਹ ਆਪਣੇ ਜਿਹੜੀ ਮੈਲ ਹੈ, ਲੈਟਰਨ ਉਹ ਚੋਂ ਪੜਾਸਾ ਲੈ ਰਹੇ ਨੇ, ਉੱਥੇ ਉਹ ਤਾਂ ਨਿੰਦਿਆ ਹੀ ਹੈ,
ਫੋਲ ਫਦੀਹਤ ਲੈਣ ਪੜਾਸਾਂ।
ਉੱਥੇ ਤਾਂ ਨਿੰਦਿਆ ਹੀ ਹੈ ਉਹਨਾਂ ਦੀ, ਸਿੱਖਿਆ ਨਹੀਂ, ਨਿੰਦਿਆ ਹੀ ਹੈ ਉੱਥੇ ਉਹਨਾਂ ਦੀ। ਤੇ ਨਿੰਦਿਆ ਦਾ ਕੋਈ ਨੇੜੇ ਨਹੀਂ ਆਉਂਦਾ, ਉਹ ਨਹੀਂ ਨੇੜੇ ਆ ਸਕਦੇ ਸੀ, ਨੇੜੇ ਇਹਦੇ ਨਾਲ ਆਉਣਗੇ ਵੀ ਜੋ ਉਹ ਕਹਿੰਦੇ ਤੇ ਉਹ ਅਸੀਂ ਕਰ ਰਹੇ ਹਾਂ। ਜਦ ਅਸੀਂ ਕਹਿੰਦੇ ਵੀ ਜੋ ਕ੍ਰਿਸ਼ਨ ਕਹਿੰਦਾ ਸੀ ਅਸੀਂ ਉਹ ਮੰਨਦੇ ਹਾਂ, ਦੇਖਾ ਭਲਾ ਕ੍ਰਿਸ਼ਨ ਨੂੰ ਮੰਨਣ ਵਾਲੇ ਨਾ ਹੋਣ, ਇਹ ਸਾਨੂੰ ਸਾਬਤ ਕਰਨ ਵੀ ਅਸੀਂ ਝੂਠ ਬੋਲਦੇ ਹਾਂ। ਦੇਖੋ ਗੀਤਾ ਪਈ ਹੈ ਉਹਨਾਂ ਕੋਲ, ਗੀਤਾ ਤਾਂ ਪਈ ਹੈ ਨਾ, 24 ਅਵਤਾਰ ਪਏ ਨੇ ਉਹਨਾਂ ਕੋਲ। ਆ ਜਾਓ ਦੱਸੋ, ਉਹ ਆਪਣੇ ਗ੍ਰੰਥ ਛੱਡੀ ਫਿਰਦੇ ਨੇ। ਅੱਜ ਸਿੱਖ ਨਹੀਂ ਛੱਡੀ ਫਿਰਦੇ ਆਪਣੇ ਗ੍ਰੰਥ, ਸਿੱਖ ਵੀ ਤਾਂ ਛੱਡੀ ਫਿਰਦੇ ਨੇ। ਇਹ ਛੱਡੇ ਦਿੰਦੇ ਹੁੰਦੇ ਨੇ। ਜਦੋਂ ਮਾਇਆ ਆ ਜਾਏ ਸੱਚ ਛੱਡਿਆ ਜਾਂਦਾ, ਇਹ ਗੋਲਕ ਆ ਜਾ Guru ਛੱਡਿਆ ਜਾਂਦਾ। ਇਹ ਗੋਲਕ ਆ ਗਈ ਤਾਂ Guru ਛੁੱਟ ਗਿਆ। ਦੁਨੀ ਜਿਹੜੀ ਹੈ ਨਾ, ਦੀਨ ਗਵਾਇਆ ਦੁਨੀ ਸਿਓ। ਗੋਲਕ ਕੀ ਹੈ ਦੁਨੀ, ਸਰੀਰ ਕੀ ਹੈ ਦੁਨੀ। ਦੀਨ ਕਿਨੇ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਗੋਲਕ ਨਹੀਂ ਨਾਲ ਜਾਣੀ, ਪੈਸਾ ਨਹੀਂ ਨਾਲ ਜਾਣਾ। Guru ਕਹਿੰਦੇ Guru ਹਮੇਸ਼ਾ ਅੰਗ ਸੰਗ ਰਹਿਣਾ, ਗੋਲਕ ਨਾਲ ਨਹੀਂ ਜਾਣੀ। ਸੱਚ ਗਵਾ ਲਿਆ ਝੂਠ ਦਾ, ਮਾਇਆ ਝੂਠੀ ਹੈ, ਸਰੀਰ ਝੂਠਾ ਹੈ, ਇਹਦੇ ਕਰਕੇ ਹੀ ਹੈ ਨਾ ਗੋਲਕ, ਹੋਰ ਕਾਹਦੇ ਵਾਸਤੇ? ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਇੱਥੇ ਤਾਂ ਇਸ਼ਾਰੇ ਮਾਰ ਗੱਲ ਹੁਣ ਬੁੱਝ ਲਓ, ਜਿੰਨੀ ਕੋਈ ਡੀਪਲੀ ਵਿਚਾਰ ਕਰ ਲੂ ਉਨੀ ਬੁੱਝ ਲੂਗਾ ਇਹਦੀ। ਜਿੰਨਾ ਕੋਈ ਇਹਨੂੰ ਥੱਲੇ ਤੇ ਉਤਰ ਜੂਗਾ ਇਹਦੇ ਵਿੱਚ ਵਿਚਾਰ ਕੇ, ਉਹਨਾਂ ਨੂੰ ਗਿਆਨ ਹੋ ਜੂ। ਇਹ ਚੋਂ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਇੱਥੋਂ ਦਾਲ ਹੋਇਆ ਤੂੰ, ਐ ਦਾਲ ਹੋਇਆ। ਗਰਭ ਵਿੱਚ ਗਰ ਆਇਆ ਸੀ, ਇੱਕੋ ਆਇਆ ਸੀ ਗਰਭ ਵਿੱਚ ਵੀ। ਅੱਖਾਂ ਮਿਲ ਗਈਆਂ, ਕੰਨ ਮਿਲ ਗਏ, ਉਹ ਦੋ ਹੋ ਗਏ। ਅੱਖਾਂ ਕੰਨਾਂ ਨਾਲ ਦੋ ਕਰਦੇ ਨੇ। ਕੰਨ ਸੁਣ, ਕੰਨ ਆਵਾਜ਼ ਨਾਲ ਧਿਆਨ ਖਿੱਚਦਾ, ਅੱਖਾਂ ਦੇਖਣ ਨਾਲ ਧਿਆਨ ਖਿੱਚਦੀਆਂ। ਹਾਂਜੀ,
ਤੁਮ ਜਗ ਮੈਂ ਤਿਆਗੀ ਕਹਿਲਾਵਤ, ਸਭ ਲੋਕਨ ਕੈ ਤਿਆਗ ਦ੍ਰਿੜਾਵਤ।
ਤੁਸੀਂ ਆਪਣੇ ਆਪ ਨੂੰ ਤਿਆਗੀ ਕਹੋ ਨੇ ਉਸ ਜੱਗ ਦੇ ਵਿੱਚ, ਸੰਸਾਰ 'ਚ। ਆ ਲੋਕਾਂ ਨੂੰ ਤਿਆਗ ਦਾ ਉਪਦੇਸ਼ ਵੀ ਦਿੰਦੇ ਹੋ, ਆਪਣੇ ਵਰਗੇ ਬਣਾਉਂਦੇ ਹੋ, ਪਰ ਅੰਦਰੋਂ ਤਿਆਗੀ ਤੁਸੀਂ ਹੈ ਨਹੀਂ। ਇਹ ਸਾਬਤ ਕੀਤਾ ਨਾ। ਉੱਥੇ ਕੀ ਹੈ, ਆਦ ਵਿੱਚ ਕੀ ਹੈ? ਅਵਰ ਉਪਦੇਸਾ ਆਪ ਨਾ ਕਰੈ, ਲਈ ਨਹੀਂ ਉਹ ਗੱਲ ਉੱਥੇ। ਉੱਥੇ ਤਾਂ ਇੰਨੀ ਉਹ ਗੱਲ ਹੈ। ਉਹਦਾ ਖੁਲਾਸਾ ਕੀ ਆ? ਆਹ
ਲੋਕਾਂ ਨੂੰ ਤਿਆਗ ਦ੍ਰਿੜਾਉਂਦੇ ਹੋ, ਆਪ ਤਿਆਗੀ ਹੈ ਨਹੀਂ।
ਉਹਦਾ ਖੁਲਾਸਾ ਕੀ ਹੈ? ਕਿਹਨੂੰ ਕਿਹਾ ਸੀ? ਇਹਨੂੰ ਕਿਹਾ ਸੀ। ਪੰਜਵੇਂ ਪਾਤਸ਼ਾਹ ਨੇ ਕਿਹਨੂੰ ਕਿਹਾ ਸੀ? ਇਹਨੂੰ ਕਿਹਾ ਸੀ। ਕਿਹੜੀ ਪੰਕਤੀ ਕਿਹਨੂੰ ਕਹੀ ਸੀ ਉਹ ਇੱਥੇ ਪਤਾ ਲੱਗੂਗਾ। ਦਸਮ ਪੜ੍ਹੇ ਤੇ ਬਿਨਾਂ ਨਹੀਂ ਪਤਾ ਲੱਗਣਾ ਬੈਕਗ੍ਰਾਉਂਡ ਕੀ ਹੈ, ਪੰਕਤੀ ਕਿਹੜੀ ਦੀ। ਇਹਦੇ ਬਿਨਾਂ ਤਾਂ ਤੁਸੀਂ ਉਹਦੇ ਅਰਥ ਨਹੀਂ ਕਰ ਸਕਦੇ। ਆਖਰ ਕੰਧ ਵੀ ਕਰਨੀ ਹੋਵੇ, ਪਹਿਲਾਂ ਪੈੜ ਬਣਾਉਣੀ ਪੈਂਦੀ ਹੈ ਬਰਾਬਰ। ਜਿੰਨੀ ਉੱਚੀ ਕੰਧ ਜਾਊ ਤੁਹਾਨੂੰ ਬਰਾਬਰ ਓਨਾ ਉੱਚਾ ਖੜਨਾ ਪੈਣਾ ਪੈੜ ਤੇ। ਐਵੇਂ ਨਹੀਂ ਬਣ ਜਾਂਦੀ ਕੰਧ ਉੱਚੀ, ਇਹ ਬਰਾਬਰ ਪੈੜ ਬਣੀ ਹੋਈ ਹੈ ਨਾਲ ਦੀ ਨਾਲ। ਜੇ ਮੰਦਰ ਬਣਾਉਣਾ ਸਿਰੇ ਟੀਸੀ ਤੱਕ ਤਾਂ ਪਹੁੰਚੋਗੇ, ਪੈੜ ਬਰਾਬਰ ਚਾਹੀਦੀ ਹੈ ਨਾਲ ਦੀ ਨਾਲ। ਓਨੀ ਉੱਚੀ ਕਰਨੀ ਪੈਂਦੀ ਹੈ ਪੈੜ, ਜਿੰਨਾ ਉੱਚੀ ਕੰਧ ਹੋ ਜਵੇ।
ਇਹ ਤਾਂ ਸਿੱਧਾ ਹੀ ਚੜ੍ਹਨਾ ਚਾਹੁੰਦੇ ਨੇ ਹਵਾ 'ਚ। ਹਵਾ 'ਚ ਨਹੀਂ ਪੈੜਾਂ ਬਣਦੀਆਂ ਹੁੰਦੀਆਂ। ਉਹ ਹਵਾਈ ਕਿਲੇ ਵਿਦਵਾਨਾਂ ਦੇ ਹੁੰਦੇ ਨੇ, ਵਿਦਵਾਨਾਂ ਦੇ ਹਵਾਈ ਕਿਲੇ ਹੀ ਹੁੰਦੇ ਨੇ ਹਵਾ 'ਚ, ਬਸ ਉਹ ਧਰਤੀ ਤੇ ਹੀ ਰਹਿੰਦੇ ਨੇ। ਕੀੜੇ ਨੇ ਨਾ, ਉਹ ਕੀੜੇ ਤਾਂ ਹੀ ਨੇ, ਧਰਤੀ ਤੇ ਹੀ ਰਹਿੰਦੇ ਨੇ ਜੁੜੇ। ਹਵਾ ਦੇ ਵਿੱਚ ਮਹਿਲ ਬਣੇ ਹੁੰਦੇ ਨੇ ਉਹਨਾਂ ਦੇ ਹਵਾਈ ਕਿਲੇ।
ਜਾ ਕੈ ਮਨ ਬਚ ਕਰਮ।
ਉਹ ਅੰਦਾਜ਼ੇ ਦੇ ਕਿਲੇ ਹੁੰਦੇ ਨੇ ਹਵਾਈ। ਉਹ ਤਾਂ ਬਰਾਬਰ ਜਿਹੜਾ ਪੈੜ ਬੰਨ ਕੇ ਜਾਊ ਉਹ ਬਣਾ ਦੂਗਾ, ਉਹੀ ਬਣਾਊਗਾ। ਮੰਜ਼ਲਾਂ ਚਾਹੇ 7 ਨੇ ਚਾਹੇ 100 ਹੈ, ਤੇ ਪੈੜ ਉੱਡੀ ਉੱਚੀ ਲੈ ਜਾਣੀ ਪਊਗੀ ਤਾਂ ਗੱਲ ਬਣਨੀ, ਐਵੇਂ ਨਹੀਂ ਬਣਨੀ। ਇਹ ਤਾਂ ਬਰਾਬਰ ਬਣਾ ਕੇ ਦੇਤੀ ਖਾਲਸੇ ਨੇ। ਕੀ ਕਰਨਾ? Khalsa ਮੇਰੋ ਸਤਿਗੁਰ ਪੂਰਾ, ਉਹੀ ਕੰਮ ਕਰਨਾ ਜਿਹੜਾ ਕਰਦੇ ਆਏ ਤੇ ਉਹਨੂੰ ਡਬਲ ਦੇਤਾ, ਪੈੜ ਬਣਾਤੀ ਬਰਾਬਰ, ਸਪੋਰਟ ਦੇਤੀ ਨਾਲ। ਜਾਂ ਆਪਣੇ ਆਪ ਐਡਾ ਉੱਚਾ ਹੋਵੇ ਜਾਂ ਉਹਨਾਂ ਨੇ ਕੋਈ ਸਪੋਰਟ ਦੇਤੀ ਉੱਚਾ ਕਰਨ ਦੀ ਉਹਨੂੰ ਬਰਾਬਰ।